ਜਦ ਮੈਨੂੰ ਕਹਿੰਦੀ ਇਤਨੀ ਭੀੜ ਜਾ ਰਹੀ ਹੈ ਪਿਆਸ ਮੈਂ ਗਲਤ ਬੰਦਿਆਂ ਦੀ ਭੀੜ ਜਾ ਰਹੀ ਹੈ ਹੁਰ ਕੀ ਇਹਨਾਂ ਨੂੰ ਕੀ ਆ ਕੋ ਗੀਟੇ ਪੱਥਰ ਜਾ ਰਹੇ ਨੇ ਇਹਨਾਂ 'ਚ ਕੋਈ ਮਨੁੱਖ ਨਹੀਂ ਹੈ ਸਭ ਗੀਟੀਆਂ ਪੱਥਰਾਂ ਦੀ ਭੀੜ ਹੈ ਸਭ ਮੂਰਖਾਂ ਦਾ ਇਕੱਠ ਹੈ ਕੁਝ ਵੀ ਨਹੀਂ ਹੈ ਮੈਂ ਦਾਅਵੇ ਨਾਲ ਕਹਿ ਸਕਦਾ ਇਤਨੀ ਗੱਲ ਮੈਂ ਦਾਅਵੇ ਨਾਲ ਕਹਿ ਸਕਦਾ ਕੋਈ 10 ਸਾਲ ਪਹਿਲੇ ਇਹਨਾਂ ਨੇ ਇੱਕ ਕਿਤਾਬ ਛਾਪੀ ਇੱਕ ਵੱਡੇ ਢੋਲ ਦਾ ਪੋਲ ਖੋਲ ਦਿੱਤਾ ਕਿਤਾਬ ਦਾ ਨਾਂ ਰੱਖਿਆ ਜਲੰਧਰ ਦੇ ਚ ਕਿਸੇ ਸਰਦਾਰ ਨਰਿੰਜਨ ਸਿੰਘ ਨੇ ਛਾਪੀ ਔਰ ਹਜ਼ਾਰਾਂ ਦੀ ਤਾਦਾਦ ਵਿੱਚ ਦੇਸ਼ ਦੇ ਵਿੱਚ ਫਰੀ ਵੰਡੀ ਵਿਦੇਸ਼ਾਂ ਦੇ ਵਿੱਚ ਫਰੀ ਵੰਡੀ ਭਾਈ ਬੂਟਾ ਸਿੰਘ ਪਰਾਗ ਸਿੰਘ ਦੀ ਦੁਕਾਨ ਤੇ 5000 ਦੇ ਕਰੀਬ ਪਈਆਂ ਸਨ ਮੈਨੂੰ ਕਹਿਣ ਲੱਗੇ ਗੈਣੀ ਜੀ ਸੁੱਟ ਗਏ ਨੇ ਤੇ ਕਹਿੰਦੇ ਜਿਹੜਾ ਗਾਹਕ ਆਵੇ ਮੁਫਤ ਦੇਈ ਜਾ ਪਰ ਹੁਣ ਅਸੀਂ ਇਹਨਾਂ ਨੂੰ ਜਲਾ ਦੇਣਾ ਹੈ ਮੈਂ ਕਿਉਂ कू ही गाला कड़ी ने पा पी पी के गाल क्या थोड़िया लिखी किताबा थेस्टा और पखंडी गुरुओं बारे थोड़े विचार बस गाल मैं कहना कुछ गालों तो अलावा फिर और है ही और है कोई दलील नहीं कोई विचार नहीं मैं तो सैकड़े दफा चैलेंज किया आप विचार कर लो ਮੇਰੇ ਖਿਆਲ ਆਮ ਬੰਦਾ ਇਤਨਾ ਖਰਚ ਨਹੀਂ ਕਰ ਸਕਦਾ 10-15 ਲੱਖ ਰੁਪਏ ਤਾਂ ਉਸ ਕਿਤਾਬ ਤੇ ਖਰਚ ਹੋਇਆ ਉਹਨੇ 5-700 ਸਫੇਦੀ ਕਿਤਾਬ ਫ੍ਰੀ ਵੰਡੀ ਖਾਸ ਕਰਕੇ ਸਿੰਧੀ ਸਮਾਜ ਦੇ ਵਿੱਚ ਬਹੁਤ ਫ੍ਰੀ ਵੰਡੀ ਕਿਉਂਕਿ ਸਿੰਧੀ ਸਮਾਜ ਦਾਸਨ ਨੂੰ ਬੁਲੰਦਾ ਹੈ ਉਸਾਈਦਾਰੀ ਤੇ ਕਥਾ ਸੁਣਦੇ ਨੇ ਉਹਨਾਂ ਨੂੰ ਡਰ ਪਿਆ ਪੈ ਗਿਆ ਸਾਡਾ ਸ਼ਿਕਾਰ ਹੈ ਕਿਦਰੇ ਇਹ ਗੁਰੂ ਨਾਨਕ ਨਾਲ ਨਾ ਜੁੜ ਜਾਣ ਸਾਰੇ ਬੈਨ ਨਹੀਂ ਬੜੀ ਚਾਪੀ ਉਹਨਾਂ ਨੇ ਬੜੀ ਵੰਡੀ ਗਲਤ ਆਮ ਸਹੀ ਆਮ ਬੰਦੇ ਗਲਤ ਹੋਵਨ ਬਹੁਤ ਵੱਡੀ ਭੀੜ ਗਲਤ ਹੋਵੇ ਸਹੀ ਸਮਝੀ ਜਾਂਦੀ ਐ ਇੰਨੀ ਵੱਡੀ ਭੀੜ ਨਿਰੰਕਾਰੀਆਂ ਦਾ ਸਮਾਗਮ ਆਉਂਦਾ ਹੈ ਦਿੱਲੀ ਦੇਚ 20 ਲੱਖ ਦਾ ਇਕੱਠ ਆਉਂਦਾ ਐ ਇਤਨਾ ਹੋਰ ਕਿਸੇ ਦਾ ਵੀ ਨਹੀਂ ਆਉਂਦਾ ਰਾਜਨੀਤਿਕ ਇਕੱਠ ਵੀ ਨਹੀਂ ਆਉਂਦਾ ਉਹ ਵੱਡੀ ਜਿਹੜੀ ਭੀੜ ਆਉਂਦੀ ਐ ਪਗਤਾਂ ਦੀ ਆਉਂਦੀ ਐ ਗਲਤ ਬੰਦਿਆਂ ਦੀ ਕੁਝ ਵੀ ਨਹੀਂ ਕੁਝ ਵੀ ਨਹੀਂ ਗਲਤ ਬੰਦਿਆਂ ਦੀ ਕੁਝ ਵੀ ਨਹੀਂ ਕੁਝ ਵੀ ਨਹੀਂ ਸਹੀ ਗੱਲ ਇਤਨੀ ਬਾਰੀਕ ਆਉਂਦੀ ਏ ਦਿਮਾਗ ਦੇ ਪੁਰਜ਼ੇ ਢੱਲੇ ਹੋ ਜਾਣਗੇ ਸਮਝਣ ਲੱਗੇ ਇਹ ਬਾਣੀ ਬਿਰਲੋ ਵਿਚਾਰ ਸੀ ਜੇ ਕੋ ਗੁਰਮੁਖ ਹੋਵੇ ਤੇ ਕਸਮ ਦੇ ਬੋਲ ਨੇ ਨੂੰ ਸਮਝਣ ਵਾਸਤੇ ਅਕਲ ਚਾਹੀਦੀ ਪੂਰਾ ਜ਼ੋਰ ਲਾਣਾ ਪਏਗਾ ਕਿੰਨੇ ਕ ਬੰਦੇ ਨੇ ਜਿਨ੍ਹਾਂ ਦੀ ਸਮਝ ਵਿੱਚ ਹੈ ਪ੍ਰਮਾਤਮਾ ਜਨ ਨਾਨਕ ਕੋ ਟਨ ਮੇ ਕਿਨਹੂ ਗੁਰਮੁਖ ਹੋਏ ਪਛਾਨਾ ਕਰੋੜਾ ਚ ਕੋ ਇਕ ਕਰ ਫਿਰ ਜੇ ਕਰੋੜਾ ਚ ਕੋ ਇਕ ਕਦ ਹੈ ਜੇ ਦੀ ਸਮਝ ਦੇ ਚ ਹੈ ਤੋ ਧਿਆਨ ਨਾਲ ਸੁਣਨਾ ਕਰੋੜਾ ਦੇ ਚ ਕੋ ਇਕ ਕਦ ਹੈ ਜੇ ਦੇ ਚੇਤੇ ਦੇ ਚ ਜੇ ਦੀ ਯਾਦ ਦੇ ਚ ਕੋਟਨ ਮੇ ਨਾਨਕ ਕੋ ਨਾਰਾਇਣ ਜੈ ਜੀ ਕਰੋੜਾ ਚ ਕੋ ਇਕ ਕਦ ਜੇ ਦੇ ਚੇਤੇ ਸਿਮਰਨ ਕਰੋ ਸਿਮਰਨ ਕਰੋ ਬੱਚਿਆਂ ਦਾ ਘਡੌਣਾ ਸਮਝ ਲਿਆ ਸਿਮਰਨ ਕਰਨ ਦਾ ਮਤਲਬ ਕੀ ਚੇਤੇ ਕਰਨਾ ਪੰਜਾਬੀ ਚ ਕਹਿੰਦੇ ਨੇ ਚੇਤੇ ਕਰਨਾ ਉਰਦੂ ਚ ਕਹਿੰਦੇ ਨੇ ਯਾਦ ਕਰਨਾ ਸੰਸਕ੍ਰਿਤ ਦੇ ਚ ਕਹਿੰਦੇ ਨੇ ਸਿਮਰਨ ਕਰਨਾ ਮੈਂ ਕਿਹਦਾ ਸਿਮਰਨ ਕਰਾਂਗਾ ਜਿਸ ਦੇ ਉੱਤੇ ਮੇਰੇ ਤੇ ਪ੍ਰਭਾਵ ਪੈ ਗਿਆ ਜਿੱਦੀ ਮੈਨੂੰ ਸਮਝ ਹੈ ਜੋ ਮੇਰੀ ਸਮਝ ਦੇ ਚ ਨਹੀਂ ਹੋ ਮੇਰੀ ਸਿਮਰਤੀ ਚ ਕਿਸ ਤਰ੍ਹਾਂ ਹੋਵੇਗਾ ਬੜੇ ਧਿਆਨ ਨਾਲ ਸੁਣ ਜੋ ਮੇਰੀ ਸਮਝ ਦੇ ਚ ਨਹੀਂ ਹੋ ਮੇਰੇ ਚੇਤੇ ਚ ਕਿਸ ਤਰ੍ਹਾਂ ਹੋਵੇਗਾ ਜੋ ਮੇਰੀ ਸਮਝ ਦੇ ਚ ਨਹੀਂ ਹੈ ਮੇਰਾ ਹਿਰਦਾ ਉਸ ਨੂੰ ਯਾਦ ਕਿਵੇਂ ਕਰੇਗਾ ਕਿਸ ਤਰ੍ਹਾਂ ਯਾਦ ਕਰੇਗਾ ਤੇ ਸਮਝੀ ਜੀ ਕੋਈ ਨਹੀਂ कोरोना च कोई इक ਕਦ ਹੈ ਜਿਹਦੀ ਸਮਝ ਦੇ ਚਾ। ਤੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ ਫਿਰ করোনা ਚ ਕੋਈ ਕਦ ਹੈ ਜਿਹਦੇ ਚੇਤੇ ਦੇ ਚ। ਕੋਟਨ ਮੇ ਨਾਨਕ ਕੋ ਨਾਰਾਇਣ ਜੈ ਜੀ ਔਰ ਦੂਜਾ ਨੁਕਤਾ ਵੀ ਧਿਆਨ ਨਾਲ ਸੁਣ ਲੈਣਾ। ਬਾਕੀ ਖੁਲਾਸਾ ਸਵੇਰੇ ਕਰਾਂਗਾ। ਕਿਆ ਬਾਤ ਹੈ ਪ੍ਰਮਾਤਮਾ ਸਮਝ ਦੇ ਚ ਆ ਜਾਂਦਾ। ਅਗਰ ਸਮਝ ਦੇ ਚ ਆ ਜਾਂਦਾ ਹੈ ਤਾਂ ਫਿਰ ਮੇਰੀ ਸਮਝ ਵੱਡੀ ਹੈ ਪਰਮਾਤਮਾ ਕੁਝ ਵੀ ਨਹੀਂ ਹੈ ਮੇਰੇ ਪਿਆਲੇ ਚ ਅਗਰ ਸਾਗਰ ਆ ਜਾਂਦਾ ਹੈ ਤਾਂ ਸਾਗਰ ਮੇਰੇ ਪਿਆਲੇ ਨਾਲੋਂ ਵੱਡਾ ਨਹੀਂ ਫਿਰ ਤੁਸੀਂ ਆਖੋਗੇ ਮੈਂ ਕਿਉਂ ਕਹਿੰਦਾ ਪਿਆ ਔਰ ਗੁਰਬਾਣੀ ਨੇ ਕਿਉਂ ਆਖਿਆ ਸਮਝ ਸਮਝ ਕੇ ਇਹ ਸਮਝ ਮਿਲਦੀ ਹੈ ਕਿ ਸਮਝ ਸਮਝ ਕੇ ਇਹ ਸਮਝ ਮਿਲਦੀ ਹੈ اے ਪ੍ਰਭੂ ਮੈਂ ਤੈਨੂੰ ਨਹੀਂ ਸਮਝ ਸਕਦਾ ਲੈ ਸਮਝ ਐ ਸਮਝ ਲੈ ਕਿਉ ਸਮਰਥ ਵੜਾ ਮੇਰੀ ਮਤ ਥੋਰੀ ਉਤੇ ਮਹਾਨ ਸਾਗਰ ਦੀ ਤਰ੍ਹਾਂ ਮੇਰੀ ਅਕਲ ਤੇ ਨਿੱਕਾ ਜਿਹਾ ਪਿਆਲਾ ਚਲੋ ਦੇਤੇ ਇੱਕ ਮੈਂ ਛੋਟੀ ਜਿਹਾ ਗਾਥਾ ਤੁਹਾਨੂੰ ਸਰਵਣ ਕਰਾਵਾਂ ਇਹਥੇ ਦੀ ਗੱਲ ਹੈ 2.5 ਹਜ਼ਾਰ ਸਾਲ ਪੁਰਾਣੀ ਯੂਨਾਨ ਇਹਥੇ ਸ਼ਹਿਰ ਸਮੁੰਦਰ ਦੇ ਤੱਟ ਤੇ ਸੁਖਰਾਜ ਤੈਲ ਰਿਹਾ ਸੀ ਸ਼ਾਮ ਦੇ ਸਮੇਂ ਰੋਣ ਦੀ ਆਵਾਜ਼ ਪਈ ਕਿਸੇ ਬੱਚੇ ਦੀ ਕੰਨਾਂ ਦੇ ਮਹਾਪੁਰਖਾਂ ਦੇ ਹਿਰਦੇ ਬੜੇ ਕੋਮਲ ਹੁੰਦੇ ਨੇ ਜਦੋਂ ਆਵਾਜ਼ ਆਈ ਉਧਰ ਚਲੇ ਗਏ ਬੱਚਾ ਰੋ ਰਿਹਾ ਸੀ ਉਹਦੇ ਸਿਰ ਤੇ ਹੱਥ ਰੱਖ ਕੇ ਕਹਿਣ ਲੱਗੇ ਬੇਟਾ ਕਿਉਂ ਰੋ ਰਿਹਾ ਹੈ ਉਹਦੇ ਹੱਥੇ ਚ ਪਿਆਲਾ ਸੀ दे बहुत देर दुंदर न मैं प्याले भरना चाहता मेरे प्याले च आ जाए पर मैं थक गया ही नहीं मेरे प्याले बच सुकरात रोन लग पे हे hey प्रभु इस बच्चे तो मैनु अकल दिलानी सी वाकई सागर प्याले च नहीं आवेगा नहीं आवेगा नहीं आ ਇੰਜ ਬੋਲੀ ਗਏ ਨਹੀਂ ਆਵੇਗਾ ਨਹੀਂ ਆਵੇ ਇਹ ਪ੍ਰਭੂ ਤੋ ਇਤਨਾ ਮਹਾਨ ਮੇਰੀ ਅਕਲ ਇੱਕ ਨਿੱਕਾ ਜਿਹਾ ਪਿਆਲਾ ਇਸ ਸਾਗਰ ਪਿਆਲੇ ਚ ਨਹੀਂ ਆਵੇਗਾ ਨਹੀਂ ਆਵੇਗਾ ਇੰਜ ਬੋਲੀ ਗਏ ਤੇ ਬੱਚੇ ਨੇ ਸੁਣਿਆ ਮੈਨੂੰ ਕਹਿ ਰਿਹਾ ਭਾਵੇਂ ਸੁਗਰਾਤ ਤੇ ਆਪਣੀ ਧੁੰਨ ਦੇ ਚ ਮਸਤ ਪਸੰਦ ਇਸ ਸਾਗਰ ਪਿਆਲੇ ਚ ਨਹੀਂ ਆਏਗਾ ਨਹੀਂ ਆਏ ਨਹੀਂ ਆਏ ਬੱਚੇ ਨੇ ਵੀ ਸੁਣ ਲਿਆ ਵਾ ਕਈ 사ગર ਪਿਆਲੇ ਚ ਨਹੀਂ ਆਏਗਾ। ਉਹਨੇ ਪਤਾ ਕੀ ਕੀਤਾ ਸਮੁੰਦਰ ਦੇ ਨੇੜੇ ਜਾ ਕੇ ਨਾ ਪਿਆਲਾ ਚੁੱਕ ਕੇ ਮਾਰਿਆ ਸਮੁੰਦਰ ਦੇ। ਆਖਿਆ ਜਾ 사ગર ਮੇਰੇ ਪਿਆਲੇ ਚ ਨਹੀਂ ਆਂਦਾ ਤੇ ਨਾ ਸਹੀ ਮੇਰਾ ਪਿਆਲਾ ਤੇ ਤੇਰੇ ਵਿੱਚ ਆ ਸਕਦਾ। ਬੋਲ ਤੋ ਨਾ ਕਹਿੰਦੇ ਨੇ ਇਹ 90 ਸਾਲ ਦਾ ਬੁੱਢਾ ਸੁਕਰਾਤ ਉਸ 4-5 ਸਾਲ ਦੇ ਬੱਚੇ ਦੀ ਪਹਿਰੀ ਬੈਜ ਗਿਆ। ਆਖਿਆ بڑے بڑے ਗ੍ਰੰਥ ਪੜ੍ਹ ਕੇ ਇਹ ਰਾਜ਼ ਨਹੀਂ ਲੱਭਿਆ। ਤੇਰੇ ਨਾ ਤੋਤਲੇ ਬੋਲਾਂ ਤੋਂ ਰਾਜ਼ ਲੱਭਦੇ ਐ। ਸਾਰੇ ਦਾ ਸਾਰਾ ਪ੍ਰਮਾਤਮਾ ਤੇ ਮੇਰੇ ਵਿੱਚ ਪ੍ਰਗਟ ਨਹੀਂ ਹੋ ਸਕਦਾ। ਪਰ ਮੈਂ ਸਾਰੇ ਦਾ ਸਾਰਾ ਉਸ ਵਿੱਚ ਲੀਨ ਹੋ ਸਕਦਾ। ਲੀਨ ਹੋ ਸਕਦਾ। ਵੱਲ ਸਮਝ ਜਾ। ਪਤਾ ਚੱਲ ਜਾ। ਰਾਜ਼ ਮਿਲ ਗਿਆ। ਅਗਰ ਕੋਈ ਆਖੇ ਸੂਰਜ ਮੇਰੇ ਘਰ ਦੇ ਚ ਆ ਜਾਏ ਮੇਰੇ ਕਮਰੇ ਚ ਮੇਰੇ ਨਾਲ ਬੈਠੇ ਜ਼ਮੀਨ ਨਾਲੋਂ ਹਜ਼ਾਰਾਂ ਗੁਣਾ ਵੱਡਾ ਸੂਰਜ ਉਹਦੀ ਕਿਰਨ ਆ ਸਕਦੀ ਉਹਦੀ ਰੋਸ਼ਨੀ ਆ ਸਕਦੀ ਹੈ ਸੂਰਜ ਨਹੀਂ ਆ ਤੇ ਸੂਰਜ ਆ ਵੀ ਗਿਆ ਤੇ ਤੂੰ ਹੋ ਵੀ ਨਹੀਂ ਸਕਦਾ ਕਿ ਗਲਤ ਹੈ ਪ੍ਰਭੂ ਦੇ ਗੁਣ ਅੰਦਰ ਪ੍ਰਵੇਸ਼ ਕਰ ਸਕਦੇ ਨੇ ਉਹਦਾ ਚਾਨਣਾ ਅੰਦਰ ਪ੍ਰਵੇਸ਼ ਕਰ ਸਕਦਾ ਉਹਦੀ ਰੋਸ਼ਨੀ ਅੰਦਰ ਪ੍ਰਵੇਸ਼ ਕਰ ਸਕਦੀ ਹੈ ਰੋਸ਼ਨੀ ਸੂਰਜ ਦਾ ਹੀ ਰੂਪ ਆਉਂਦੀ ਔਰ ਕੀ ਹੈ ਪ੍ਰੇਮ ਹਰ ਕੋ ਰੂਪ ਹੈ ਤਿਉ ਹਰ ਪ੍ਰੇਮ ਸਰੂਪ ਇਕ ਹੋਏ ਦੋ ਯੋ ਮਿਲੇ ਜਿਉ ਸੂਰਜ ਔਰ ਰੂਪ ਜਿਵੇਂ ਚਾਨਣਾ ਤੇ ਸੂਰਜ ਇਕੋ ਨੇ ਤੇਵੇਂ ਗੁਣ ਤੇ ਪਰਮਾਤਮਾ ਇਕੋ ਹੀ ਨੇ ਸਭ ਗੁਣ ਤੇਰੇ ਮਹਿਨਾ ਹੀ ਕੋਈ ਕਿਰਣਾ ਦੇ ਰਾਹੀਂ ਸੂਰਜ ਰੋਸ਼ਨੀ ਵੰਡਦਾ ਹੈ ਗੁਣਾ ਦੇ ਰਾਹੀਂ ਪਰਮਾਤਮਾ ਦਾ ਚਾਨਣਾ ਹਿਰਦੇ ਤੱਕ ਪਹੁੰਚਦਾ ਹੈ ਧਾਰਮਿਕ ਮਨ ਕਦੀ ਕਿਸ ਤਰ੍ਹਾਂ ਪਛਾਣ ਹੋਵੇਗੀ ਗੁਣਾ ਦਾ ਚਾਨਣਾ ਹੋਵੇਗਾ ਪ੍ਰੇਮ ਹੋਵੇਗਾ ਗਿਆਨ ਹੋਵੇਗਾ ਦਇਆ ਹੋਵੇਗੀ ਸਮਦ੍ਰਿਸ਼ਟੀ ਹੋਵੇਗੀ निर्वैरता होगी निर्भयता करा, जो समझ नहीं हो, चेते किस तरह तो इस समझ की नहीं है समझ समझ के समझ मिल जाती है प्रभु मैं तेनों नहीं समझ सक नहीं समझ जैसे उस समझ तो महान दिखाई देता है समझ प्रभावित हो जाती है फिर याद करने लग है। ਫਿਰ ਭੁੱਲਦਾ ਹੀ ਨਹੀਂ ਬਿਸਰਤ ਨਾਹੀ ਮਨ ਤੇ ਹਰੀ ਭੁੱਲਦਾ ਹੀ ਨਹੀਂ ਫਿਰ ਭੁੱਲਦਾ ਹੀ ਨਹੀਂ ਹਰ ਵਕਤ ਉਸਦੀ ਯਾਦ ਬਣੀ ਰਹਿੰਦੀ ਹੈ ਉਹਦੀ ਯਾਦ ਮਹਾ ਆਨੰਦ ਹੈ ਤੇ ਉਹਨੂੰ ਭੁੱਲ ਜਾਣਾ ਮਹਾ ਦੁੱਖ ਹੈ ਇਸ ਦਾ ਬਾਕੀ ਪਹਿਲੋ ਕੱਲ ਸਵੇਰੇ ਦੀ ਆਖਰੀ ਕਥਾ ਤੁਹਾਡੇ ਸਾਹਮਣੇ ਰੱਖ ਕੇ ਧਤੁਖਮ ਖਮਾ ਦੀ ਅਰਜਨਾ ਕਰਾਂਗੇ ਧਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਰਹਿਮਤ ਕਰਨ ਬਖਸ਼ਿਸ਼ ਕਰਨ ਸੜੀ ਮਤ ਪ੍ਰਭਾਵਿਤ ਹੋਵੇ ਸੜੀ ਮਤ ਦੇ ਉਤੇ ਇਹ ਅਸਰ ਪੈ ਜਾਏ हे ਪ੍ਰਭੂ ਤੂੰ ਮੇਰੀ ਮਤ ਤੋਂ ਵੱਡਾ ਮੇਰੀ ਮਤ ਤੇ ਇੱਕ ਪਿਆਲੇ ਦੀ ਤਰ੍ਹਾਂ ਤੂੰ ਤੇ ਸਾਗਰ ਦੀ ਤਰ੍ਹਾਂ ਫਿਰ ਹਿਰਦਾ ਯਾਦ ਕਰਨ ਲੱਗ ਪਏਗਾ ਬਸ ਉਸ ਦੀ ਯਾਦ ਮਹਾ ਆਨੰਦ ਹੈ ਤੁਧ ਚਿਤ ਆਏ ਮਹਾ ਆਨੰਦਾ ਜਿਸ ਵਿਸਰੇ ਸੋ ਮਰ ਜਾਏ ਛੀ ਇਹ ਕੈਸਕ ਇਸ ਦੇਰੇ ਦੇ ਮੁਖੀ ਮਹਾਪੁਰਸ਼ ਨੇ ਪਿਆਰ ਕਰਵਾਈ ਸੀ ਜਿਸ ਦੀ ਵਿਆਖਿਆ ਦਾਸ ਨੇ ਕੀਤੀ ਸੀ ਸਟੂਡੀਓ ਵਿੱਚ ਇਹ ਬਰੀ ਗਈ ਹੈ ਵਾਲਮਨ ਦੋ ਕੈਸਟਾਨੇ ਜਿਸ ਵਿੱਚ ਭਾਈ ਕਨਈਆ ਸਾਹਿਬ ਤੋਂ ਲੈ ਕੇ ਹੁਣ ਤੱਕ ਦਾ ਇਤਿਹਾਸ ਹੈ ਇਹ ਮਾਣਪੂਰ ਕਰੀਜ਼ ਕਰ ਰਹੇ ਨੇ ਬਾਦ ਭਾਈ ਕਰਨੈਲ ਸਿੰਘ ਜੀ ਹੋਰ ਸਟਾਲ ਲਾ ਕੇ ਬੈਠੇ ਨੇ ਉਹਨਾਂ ਸਜਣਾ ਪਾਸੋਂ ਇਹ ਪ੍ਰਾਪਤ ਕੀਤੀ ਜਾ ਸਕਦੀ ਹੈ ਇਹ ਦੋ ਕਇਸਤਾਂ ਵਿੱਚ ਸਾਰੀ ਜੋ ਹੈ ਵਿਆਖਿਆ ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ ਬੁੱਲ ਚੁਗ ਦੀ ਸ਼ਮਾ ਪਤੇ ਪ੍ਰਮਾਨ ਕਰਨੇ ਵਾਏ ਗੁਰੂ ਜੀ ਦਾ ਅਕਾਲ ਸਤ